ਹੈਲੋ, ਹੈਲੋ। ਬਹੁਤ ਬਹੁਤ ਧੰਨਵਾਦ ਹੈ ਤੇ ਭਾਈ ਪ੍ਰਕਾਸ਼ ਸਿੰਘ ਦਾ ਪਰਿਵਾਰ 1,40,000 ਦਾ ਵੱਡਾ ਸਹਿਯੋਗ।
ਅਗਲੀ ਕਬੱਡੀ ਪਾਉਣ ਲਈ ਵੱਧ ਚੁੱਕਾ। ਆਓ ਸਾਹਮਣੇ ਗੁਰੂ ਦਾ ਖਾਲਸਾ ਸਿੰਘ, ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਉਦੋਂ ਮੌਤ ਕਸੀਦੇ ਪੜਦੀ ਐ ਇਹਨਾਂ ਸਿਰ ਦਿੱਤਿਆਂ ਸਰਦਾਰਾਂ ਦੇ। ਲਓ ਟੱਕਰ ਹੋ ਗਈ ਐ ਕਿ ਚਰਨ ਸਿੰਘ ਸਫਰੀ ਜਾਨਾਂ ਵਾਰ ਗਏ ਮੇਰੇ ਕੌਮ ਦੀ ਕਸ਼ਤੀ ਤਾਰ ਗਏ, ਰੰਗ ਵਤਨ ਦੀਆਂ ਗੁਲਜ਼ਾਰਾਂ ਦੇ। ਬਿੱਟੂ ਬਾਈ, ਫਰਮਾਨ ਆ ਗਿਆ।
ਲਓ ਕਹਿੰਦੇ ਫਰਮਾਨ ਦੀ ਰੇਡ ਭੈਰੀ ਖੇਡ ਦੇ ਮੈਦਾਨ ਦੇ ਉੱਤੇ। ਅੱਜ ਫਗਵਾੜੇ ਇਲਾਕੇ ਦਾ ਹੈ, ਬਹੂਆ ਪਿੰਡ ਹੈ, ਜਿੱਥੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਲਈ ਦੀਆਂ ਅੱਠ ਟੀਮਾਂ ਖੇਡਦੀਆਂ ਹੈ। ਆਉਣ ਵਾਲੀ 30 ਨਵੰਬਰ ਕਹਿੰਦੇ ਸ਼ਾਹਕੋਟ ਇਲਾਕੇ ਦਾ ਹੈ, ਹੇਰਾ ਪਿੰਡ ਹੈ, ਜਿੱਥੇ ਸਾਡੇ ਸਤਿਕਾਰ ਹਰਦੀਪ ਸਿੰਘ ਜੀ ਲੰਬੜਦਾਰ ਤੇ ਗੁਰਚਰਨ ਸਿੰਘ ਜੀ, ਮੇਹਰ ਸਿੰਘ ਜੀ ਤੇ ਬਲਜਿੰਦਰ ਸਿੰਘ ਜੀ ਤੇ ਨਾਲ ਜਗਤਾਰ ਸਿੰਘ, ਸੁਖਜਿੰਦਰ ਸਿੰਘ ਜੀ ਜੱਜ ਤੇ ਪਰਮੀਤ ਮਾਮਾ ਕੋਚ ਨਵਾਜ਼ੀਪੁਰੀਆ ਕਹਿੰਦਾ ਵੀ 30 ਨਵੰਬਰ ਨੂੰ ਆਪਣੇ ਹੇਰਾ ਦੇ ਵਿੱਚ ਔਰ ਛੇ ਚੋਟੀ ਦੀਆਂ ਕਲੱਬਾਂ ਭਿੜਦੀਆਂ। 30 ਨਵੰਬਰ ਸ਼ਾਹਕੋਟ ਇਲਾਕੇ ਦਾ ਹੇਰਾ ਪਿੰਡ ਹੋਵੇਗਾ। ਉਹਦੀ ਸੱਦੇ ਲਾ ਖੇਡ ਮੈਦਾਨ 'ਚ ਲਾ ਪ੍ਰਥਮ ਭਲਾਣੇ ਵਾਲਾ ਤੇ ਜੱਗੀ ਦੀ ਟੱਕਰ ਤੇ ਵੇਲਾ ਕਰਦੇ ਸਿੱਧ ਗੱਭਰੂ ਦੀ।
ਨਾਂ ਤਾਂ ਬੋਲ, ਮੇਰਾ ਤਾਂ ਬੋਲ ਦਿੱਤਾ ਤੇ।
ਲਾ ਜੱਗੀ ਤੇ ਪ੍ਰਥਮ ਤੇ ਅੰਕ ਕਹਿੰਦੇ ਸਮੇਂ ਰੇਡਰ।
ਮੇਰੇ ਮਿੱਤਰੋ, ਆਓ ਕਹਿੰਦੇ ਉਧਰ ਸਾਹਮਣੇ ਚਾਰ ਜਾਫੀ ਟੌਪ ਦੇ ਆ। ਕਾਕਾ ਦੇਦਨੇ ਵਾਲਾ 2 ਨੰਬਰ ਦੇ ਆ ਤੇ ਆ ਹੈਰੀ, ਆਓ ਧੁਲੇਤੇ ਵਾਲਾ, ਧੁਲੇਤੇ ਵਾਲਾ, ਧੁਲੇਤੇ ਵਾਲਾ ਭਲਵਾਨ ਭੱਜ ਗਿਆ। ਆਓ ਕਹਿੰਦੇ ਉਧਰ ਮੁੰਡੇ ਦਾ ਸਰੀਰ ਨੈਣਾ ਦੇਵੀ ਦੇ ਪਹਾੜ ਵਰਗਾ ਹੈ, ਬੁੱਕਦਾ ਆਉਂਦਾ ਹੈ ਕਿ ਉਹਨੇ ਜਿੱਤਣਾ। ਅੰਤ ਜ਼ਰੂਰ ਹੁੰਦਾ ਜਿਹੜੇ ਬੰਦੇ ਦੇ ਵਿੱਚ ਸਚਾਈ ਹੁੰਦੀ। ਚੱਕਰ ਪੈਂਦਾ ਕਿਉਂ ਥਾਣੇ ਕਚਹਿਰੀਆਂ ਦਾ, ਘਰ ਬਹਿ ਕੇ ਜੇ ਗੱਲ ਮੁਕਾਈ ਹੁੰਦੀ। ਬਖਤੜੀ ਵਾਲਿਆ ਮੰਜ਼ਲਾਂ ਦੂਰ ਨਹੀਂ ਸੀ, ਪੈਰਾਂ ਹੇਠਾਂ ਜੇ ਅੱਗ ਮਚਾਈ ਹੁੰਦੀ। ਅਸਰ ਹੁੰਦਾ ਪਹਿਲੀ ਖੁਰਾਕ ਤੋਂ ਹੀ, ਔਰ ਜੁੱਤੀ ਬਾਪੂ ਦੀ ਨਿਰੀ ਦਵਾਈ ਹੁੰਦੀ। ਹਲਕਾ ਟੱਚ ਗਿੰਦੇ ਨੂੰ ਮਾਰ ਕੇ, ਔਰ ਮੁੰਡਾ ਕਹਿੰਦੇ ਉਧਰ।
ਉਧਰ ਲੈਸਟਰ ਕਬੱਡੀ ਕਲੱਬ ਯੂਕੇ ਵਾਲੇ, ਸਾਡੇ ਕੁਲਵੀਰ ਖੱਖ, ਕੁਲਵੰਤ ਸੰਘਾ, ਨਿਰਮਲ ਲੱਡੂ, ਸੁੱਖ ਬਹੂਆ ਤੇ ਸ਼ੀਲਾ ਲੈਸਟਰ ਇੰਗਲੈਂਡ ਵਾਲੇ ਵੀਰ ਤੇ ਦੁਬਈ ਵਾਲੇ ਸਾਡੇ ਸੁਖਵਿੰਦਰ ਸਿੰਘ ਜੀ, ਕਮਲਜੀਤ, ਮਨਜੀਤ ਤੇ ਕੋਕੀ। ਨਿਹਾਲ। ਪ੍ਰਭਜੋਤ ਸਿੰਘ ਜਹਾਜ਼।
ਜਹਾਜ਼ ਦਾ ਸਨਮਾਨ 71,000 ਦੇ ਨਾਲ ਸਨਮਾਨ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਆਲਮਗੀਰ ਜੀ, ਜਿੱਥੇ ਸਰਦਾਰ ਸਤਨਾਮ ਸਿੰਘ ਜੀ ਮਾਣ ਕਰਦੇ ਆ, ਚਾਚਾ ਜੀ ਸਰਦਾਰ ਸੰਤੋਖ ਸਿੰਘ ਜੀ, ਸਰਦਾਰ ਸੋਹਣ ਸਿੰਘ ਜੀ। ਪ੍ਰਭਜੋਤ ਜਹਾਜ਼ ਕਹਿੰਦਾ ਵੀ ਸਭ ਤੋਂ ਵੱਡਾ ਰੋਲ ਖੇਡ ਕਬੱਡੀ ਦੇ ਵਿੱਚ, ਜੇ ਮੈਂ ਇੱਥੇ ਤੱਕ ਆਇਆ ਹੈ, ਮੇਰੀ ਮਾਤਾ ਸ਼੍ਰੀਮਤੀ ਅਮਰਜੀਤ ਕੌਰ ਦਾ ਰਿਹਾ ਹੈ ਤੇ ਮੇਰਾ ਸਾਥ ਦਿੱਤਾ ਹੈ ਮੇਰੀ ਪਤਨੀ ਸ਼੍ਰੀਮਤੀ ਹਰਸ਼ ਕੌਰ ਨੇ।
ਮੈਂ ਤੁਹਾਡਾ ਆਪਣਾ ਅਮਰ ਸਿੰਘ ਜੀ। ਸਾਡੇ ਪਿੰਡ ਬਹੂਆ ਵਿੱਚ ਬਹੁਤ ਹੀ ਤਕੜਾ ਕਬੱਡੀ ਕੱਪ ਗੁਰੂ ਨਾਨਕ ਦੇਵ ਕਲੱਬ ਵੱਲੋਂ ਬਹੁਤ ਹੀ ਤਗੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਅਸੀਂ ਇਹ ਟੂਰਨਾਮੈਂਟ ਤਾਂ ਕਰਾ ਰਹੇ ਹਾਂ, ਸਾਰੇ ਬੱਚਿਆਂ ਨੂੰ ਉਤਸ਼ਾਹ ਮਿਲੇ ਕਬੱਡੀ ਵਿੱਚ, ਹੁੰਮ ਹੁਮਾ ਕੇ ਆਉਣ, ਨਸ਼ੇ ਤੋਂ ਦੂਰ ਰਹਿਣ, ਇਹ ਸਾਡਾ ਉਪਰਾਲਾ ਹੈ ਜੀ।
सर, इस मैदान में जो टीम पहुंची है, कहाँ कहाँ से आई है?
ਇਹ ਸਾਰੇ ਵੱਖ-ਵੱਖ ਕਲੱਬਾਂ ਤੋਂ ਟੀਮਾਂ ਹੈਗੀਆਂ ਜੀ, ਉਹ ਸਾਰੇ ਤੁਹਾਡੇ ਸਾਹਮਣੇ ਪ੍ਰਦਰਸ਼ਨ ਕਰ ਰਹੀਆਂ ਜੀ।
जैसे कि एनआरआई वीरों का, भाइयों का बहुत ज्यादा सहयोग है। एनआरआई भाइयों के बारे में सर आप क्या कहना चाहते हैं?
ਸਾਡੇ ਸਾਰੇ ਆਪਾਂ ਭਰਾ, ਇੱਕ ਪਿੰਡ ਹੈ ਜੀ ਸਾਡਾ। ਦੁਬਈ ਤੋਂ, ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਸਾਰੇ ਜਿੰਨੇ ਵੀ ਆਪਣੇ ਵੀਰ ਆ, ਉਹ ਬਹੁਤ ਹੀ ਸਹਿਯੋਗ ਦੇ ਰਹੇ ਆ। ਮੁੰਡਾ ਹੈਪੀ ਕੈਨੇਡਾ, ਗੋਪੀ ਅਮਰੀਕ ਸਿੰਘ ਦੁਬਈ, ਇਹ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਜੀ ਕੀ ਫਤਿਹ। ਮੈਂ ਜਸਵੰਤ ਸਿੰਘ, ਪਿੰਡ ਨਿਵਾਸੀ ਬਹੂਆ।
ਹੱਲਾ ਗੱਲਾਂ ਰੱਖੀਦਾ ਕਰਾ ਕੇ ਮਿੱਤਰਾ।
ਮੈਂ ਸਾਰੇ ਪੰਚਾਇਤ ਦਾ, ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨੀ ਬਹੁਤ ਕੋਸ਼ਿਸ਼ ਕੀਤੀ, ਬਹੁਤ ਬਹੁਤ ਹਾਰਡ ਕੰਮ ਕਰਕੇ ਇਹ ਟੂਰਨਾਮੈਂਟ ਨੂੰ ਸਕਸੈਸ, ਕਾਮਯਾਬ ਕੀਤਾ ਹੈਗਾ।
ਇਹਨੇ ਪਿਛਲੇ ਸਾਲ ਨੀਲੀ ਰੰਗ ਦੇ ਕਹਿੰਦੇ ਨਾਲ ਜੱਫੇ ਲਾਏ ਆ। ਇਹ ਮੁਸ਼ਤਾਕ ਅਲੀ ਆ, ਕਹਿੰਦਾ ਭਾਣੂ ਕੀ ਪਿੰਡ ਹੈ ਨਾ ਮੁੰਡਾ ਕਹਿੰਦੇ ਸਿਰੇ ਦੇ ਜੱਫੇ ਲਾਉਂਦਾ ਹੈ ਔਰ ਰਾਮ ਕਬੱਡੀ ਪਾ ਰਿਹਾ ਹੈ। ਇਹ ਬਗਾਲ ਵਾਲੇ ਬਿੱਟੂ ਦਾ ਭਾਂਜਾ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਪਾਈ ਫਿਰ ਰੇਡ ਹੈ ਰਾਮ ਦੀ ਹੈ ਵੀ ਪਾਈ ਫਿਰ ਕਬੱਡੀ ਹੈ ਤੇ ਦੂਜੇ ਪਾਸੇ ਮਾਰਿਆ ਸਾਹਮਣੇ ਟੱਚ ਤੇ ਅਮਨ ਰਸੀਆ ਦੀ ਵਿਸਲ ਕਿ ਰੈਫਰੀ ਬਣਿਆ ਫਿਸਲਾ ਮਾਰੇ ਕਰੇ ਇਸ਼ਾਰੇ।
ਤਾਂ ਮੈਂ ਸਾਰੇ ਐਨਆਰਆਈ ਵੀਰਾਂ ਦਾ, ਤਾਂ ਤੁਹਾਡੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨੀ ਇੱਥੇ ਆ ਕੇ ਇਹ ਕਵਰੇਜ ਕੀਤਾ ਹੈਗਾ ਆ।
ਫੈਸਲੇ ਕਰਦਾ ਦੇਣਾ ਗਲਤ ਕੋਈ ਅੰਕ ਨਹੀਂ ਕਿਸੇ ਦੇ ਤਾਂ ਮੰਗ ਸਾਈ ਤੇ ਕੋਲ ਕਰਦਾ ਚੜੇ ਅਸੂਲਾਂ ਤੇ ਆ ਗੋਪੀ ਕੀੜਾ ਵਾਲੀ ਹੈ।
ਤਾਂ ਬਾਕੀ ਸਾਰੇ ਜਿੰਨੇ ਵੀ ਮੇਰੇ ਯਾਰ ਦੋਸਤ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੂਰੋਂ ਨੇੜਿਓਂ ਆ ਕੇ, ਬਹੁਤ ਸਾਰੇ ਮੇਰੇ ਦੋਸਤ ਇੰਗਲੈਂਡ ਤੋਂ ਆਏ ਹੈਗੇ ਆ, ਸਿਰਫ ਇਹ ਟੂਰਨਾਮੈਂਟ ਦੇਖਣ ਵਾਸਤੇ।
ਇਹ ਕਹਿੰਦੇ ਖੇਡ ਦੇ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਖੇਡ ਮੈਦਾਨ ਪਾਈ ਸੋ ਰੇਡ ਤੇ ਆ ਲੱਗੇ ਰਫਦਾ ਹੈ। ਇਹ ਕਾਕਾ ਕਾਕਾ ਦੇ ਦੇਣੇ ਵਾਲਾ ਕਰ ਗਿਆ ਕਮਾਲ ਮੇਰੇ ਮਿੱਤਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सर, जो इस मैदान में टीम पहुंची है, कहाँ कहाँ से आई है टीम मैदान के अंदर?
ਐਨਾ ਕਹਿੰਦੇ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਚਾਰ ਵਜੇ ਫਰਮਾਨ ਰਮਜ਼ਾਨ ਪਾ ਅਗਲੀ ਕਬੱਡੀ ਨੌਜਵਾਨ।
ਹਾਂਜੀ, ਮੈਂ ਇੰਗਲੈਂਡ ਤੋਂ ਆਇਆ ਹੈਗਾ।
ਅਗਲੀਆਂ ਟੀਮਾਂ ਵੀ ਜਲਦੀ ਤਿਆਰ ਹੋ ਕੇ ਖੇਡ ਦੇ ਮੈਦਾਨ ਦੇ ਉੱਪਰ ਆ ਜਾਓ, ਬਹੁਤ ਚੋਟੀ ਦਾ ਮੈਚ ਖੇਡਿਆ ਜਾਣਾ।
ਸਾਡੇ ਸਰਪੰਚ ਸਾਹਿਬ ਇਹ ਕੈਨੇਡਾ ਤੋਂ ਆਏ ਹੈਗੇ ਆ ਤੇ ਇਹ USA ਤੋਂ ਆਏ ਹੈਗੇ ਆ।
ਉਧਰ ਬਹੁਤ ਬਹੁਤ ਧੰਨਵਾਦ ਹੈ ਸਾਡੇ ਸਿੰਗਰ ਅਮਰਜੀਤ ਸਿੰਘ ਜੀਤ ਯੂਕੇ, ਰਣਵੀਰ ਸਿੰਘ ਯੂਕੇ, ਰਣਜੋਤ ਸਿੰਘ ਯੂਕੇ, ਜੱਸਾ ਕੁਲਥਮ ਯੂਕੇ, ਬਿਗ ਬ੍ਰਦਰ ਪਿੰਡ ਬਹੂਆ।
ਤਾਂ ਆਪਣੇ ਲੈਸਟਰ ਤੋਂ ਮੇਰੇ ਭੂਆ ਦੇ ਲੜਕੇ ਮੱਖਣ ਸਿੰਘ ਮੰਡੀ, ਤਾਂ ਹੋਰ ਮੇਰੇ ਦੋਸਤ ਸਾਰੇ ਬਾਹਰੋਂ ਆਏ ਹੈਗੇ ਆ, ਤਾਂ ਇਹਨੂੰ ਕਾਮਯਾਬ ਕਰਨ ਲਈ ਮੈਂ ਕੋਸ਼ਿਸ਼ ਸਾਰੇ ਗ੍ਰਾਮ ਪੰਚਾਇਤ ਨੂੰ ਬੇਨਤੀ ਕਰਦਾ ਕਿ ਇਹਨੂੰ ਕੰਟੀਨਿਊਸ ਰੱਖੋ।
ਅੱਜ ਦੂਜਾ ਪ੍ਰਾਈਜ਼ 41,000, ਪਹਿਲਾ ਪ੍ਰਾਈਜ਼ 51,000 ਭਾਈ ਪ੍ਰਕਾਸ਼ ਸਿੰਘ ਜੀ ਹੁਣਾਂ ਵੱਲੋਂ ਦਿੱਤਾ ਜਾਣਾ।
ਇੱਦਾਂ ਦੇ ਖੇਡ ਮੇਲੇ ਹਰੇਕ ਸਾਲ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਤੋਂ ਹਟ ਕੇ ਇਹ ਸਪੋਰਟਸ ਵੱਲ ਨੂੰ ਲੱਗਣ।
ਲਓ ਜੱਟ ਆ ਗਿਆ ਕਬੱਡੀ ਪਾਉਣ ਕਿ ਜੱਟ ਆਈ ਤੇ ਸੁਹਾਗੇ ਤੇ ਮਾਨਵੀ ਲੰਘ ਜਾਵੇ ਹੱਥੀਆਂ ਨੂੰ ਪੋਸ਼ ਦਿੰਦਾ ਜਾਣ ਨਹੀਂ। ਆਹ ਸਿੱਖ ਗੁਰੂ ਦਾ ਖਾਲਸਾ ਹੈ ਖੇਡ ਮੈਦਾਨ 'ਚ।
Thank you.
ਵਾਹਿਗੁਰੂ ਜੀ ਕੀ ਫਤਿਹ।
ਲੱਡੂ ਸੁੱਖ ਬਹੂਆ ਜੀ।
ਇਸ ਚੈਨਲ ਨੂੰ ਦੇਖ ਰਹੀ ਸੰਗਤ ਨੂੰ, ਰੱਬ ਰੂਪੀ ਸੰਗਤ ਨੂੰ ਬਲਵਿੰਦਰ ਸਿੰਘ ਭੰਗਰਾ, ਯਾਨੀ ਕਿ ਬੀਐਸ ਭੰਗਰਾ ਵੱਲੋਂ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ।
ਸੀਰਾ ਸਾਡਾ ਭਰਾ ਲੈਸਟਰ ਕਹਿੰਦੇ ਆ ਤੇ ਨਾਲ ਸੁਖਵੀਰ ਸਿੰਘ ਜੀ ਦੁਬਈ, ਕਮਲਜੀਤ ਸਿੰਘ ਜੀ ਦੁਬਈ, ਮਨਜੀਤ ਸਿੰਘ ਜੀ ਦੁਬਈ ਤੇ ਕੋਕੀ ਦੁਬਈ ਕਹਿੰਦੇ ਆ। ਸਿਰਫ ਟੀਮ ਬਹੂਏ ਦੀ ਧਿਆਨ ਦਿਓ। ਲੈ ਵੀ ਜਹਾਜ਼ ਜਿਹਦੇ ਤਿੰਨ ਜੱਫੇ 6000 ਦਿੱਤਾ ਜਾਣਾ।
ਤੇ ਜਿਹੜੀ ਸੰਗਤ ਸਾਨੂੰ ਦੇਖ ਰਹੀ ਆ, ਟੂਰਨਾਮੈਂਟਾਂ ਦੇ ਦੇਖ ਰਹੀ ਆ।
ਲੈਸਟਰ ਵਾਲੇ ਕਹਿੰਦੇ ਆ, ਨਾਲ ਦੁਬਈ ਵਾਲੇ ਭਰਾ ਕਹਿੰਦੇ ਵੀ ਰਾਸ਼ੀ ਵੱਡੀ 6000 ਰੁਪਇਆ ਲੱਗ ਗਿਆ।
ਮੇਰੀ ਉਮਰ 69 ਸਾਲ ਆ। ਮੈਂ ਹੁਣ ਪਹਿਲਾਂ 2023-24 ਦੇ ਵਿੱਚ ਮਲੇਸ਼ੀਆ ਖੇਡ ਕੇ ਆਇਆ।
ਜਿਹਦੇ ਤਿੰਨ ਜੱਫੇ ਆਉਣਗੇ, ਹੈਪੀ ਰੱਕੜ ਦੀ ਕਬੱਡੀ ਪੈ ਗਈ ਹੈ ਤੇ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ?
24 ਦੇ ਵਿੱਚ ਮਲੇਸ਼ੀਆ ਮੈਡਲਿਸਟ ਹੋਏ ਆ। ਤੇ ਹੁਣੇ ਹੁਣੇ ਬਾਬਾ ਜੀ ਦੀ ਬਖਸ਼ਿਸ਼ ਹੋਈ ਆ। ਇਹ ਜਿਹੜੀ ਸੰਗਤ, ਰੱਬ ਰੂਪੀ ਸੰਗਤ ਸਾਨੂੰ ਦੇਖ ਰਹੀ ਆ, ਇਹਨਾਂ ਦੇ ਆਸ਼ੀਰਵਾਦ ਦੇ ਸਦਕੇ ਅਸੀਂ ਏਸ਼ੀਆ ਖੇਡ ਕੇ ਆਏ ਆ।
ਇਧਰ ਸਰਦਾਰ ਅਮਰੀਕ ਸਿੰਘ ਜੀ ਕੈਨੇਡਾ, ਸਰਦਾਰ ਅਕਲੀਮ ਸਿੰਘ ਜੀ ਕੈਨੇਡਾ, ਜਿਨ੍ਹਾਂ ਦੇ ਵੱਲੋਂ ਬੱਲੇ ਬੂਹੇ ਦੀਆਂ ਤਿੰਨ ਕਬੱਡੀਆਂ ਤੇ 2000 ਦੀ ਵੱਡੀ ਰਾਸ਼ੀ ਆ। ਪਰ ਇਧਰਲੇ ਪਾਸੇ ਆ ਤੋਤਾ ਹੈ ਰਾਣੀ ਬਲਾ ਵਾਲਾ, ਮਾਝੇ ਦਾ ਮਝੈਲ, ਤੇ ਦੂਸਰੇ ਪਾਸੇ ਇਸੇ ਇਲਾਕੇ ਦਾ ਹੈਪੀ ਰੱਕੜ ਔਰ ਦੀ ਟੀਮ ਲਈ ਤਗੜਾ ਪ੍ਰਦਰਸ਼ਨ ਕਰਦਾ।
ਜਿਹੜੇ ਏਸ਼ੀਆ ਦੇ ਵਿੱਚ ਪਰਫਾਰਮੈਂਸ ਮੈਂ ਬਹੁਤ ਵਧੀਆ ਰਹੀ ਆ। ਮੈਡਲ ਤਾਂ ਨਹੀਂ ਮਿਲ ਸਕਿਆ, ਅਗਲੇ ਸਾਲ ਮਿਲ ਜੂਗਾ, ਕੋਈ ਗੱਲ ਨਹੀਂ। ਅਸੀਂ ਕੋਸ਼ਿਸ਼ ਜਾਰੀ ਰੱਖਾਂਗੇ ਔਰ ਨਿਊ ਜਨਰੇਸ਼ਨ ਲਈ ਆਪਣੇ ਵੱਲੋਂ ਮੈਸੇਜ ਅਸੀਂ ਹਰ ਕਬੱਡੀ ਕੱਪ ਤੇ ਦਿੰਦੇ ਰਹਾਂਗੇ।
ਪਰ ਸਾਹਮਣੇ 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 ਆਓ ਬੱਲੇ ਬੱਲੇ ਕਰਾ ਦਿੰਦੀ ਆ, ਬੱਲੇ ਬੱਲੇ ਕਰਾ ਦਿੰਦੀ।
ਮੈਂ ਇਹ ਮੇਰੇ ਵੱਲੋਂ ਸਾਰਿਆਂ ਨੂੰ, ਜੋ ਸੰਗਤ ਦੇਖ ਰਹੀ ਹੈ ਚੈਨਲ ਨੂੰ, ਮੇਰੇ ਵੱਲੋਂ ਬਹੁਤ ਬਹੁਤ ਵਧਾਈ ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਬੱਚਿਆਂ ਦਾ ਧਿਆਨ ਰੱਖੋ, ਬੱਚਿਆਂ ਦੀ ਡਾਈਟ ਦਾ ਧਿਆਨ ਰੱਖੋ।
ਇਹ ਪੁਰਾਣਾ ਪਾਪੀ ਤੋਤਾ ਰਾਣੀ ਬਲਾ ਵਾਲਾ ਪੁਰਾਣਾ ਖੁੱਡ ਹੈ ਜਿਹਨੇ ਜਫਾ ਲਾ ਗਾਰੀ ਵਾਲਾ ਪ੍ਰਿੰਸ ਵੀ ਆ ਗਿਆ।
ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਪਾਸੇ ਟੀਮ ਕੋਹਾਲੇ ਦੀ ਧਰਤੀ ਹੈ। ਉਧਰਲੇ ਪਾਸੇ ਹੁਣ ਦੇਖਾਂਗੇ ਜੱਫਾ ਲੱਗਦਾ ਹੈ ਖੇਡ ਮੈਦਾਨ।